ਪਹਿਲਾਂ ਚੱਲ ਹੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮੋਰਾਂ ਵਾਲੀ ਆ ਗਿਆ ਸੱਜਣੋ, ਤੇ ਜੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਫਰੀਦਕੋਟ ਇਹਨੂੰ ਲੱਗਦਾ। ਮੋਰਾਂ ਵਾਲੀ ਪਿੰਡ ਦੇ ਵਿੱਚੋਂ ਤੁਹਾਨੂੰ ਫੌਜੀ ਦੇ ਘਰੋਂ ਤਿੰਨ ਐਨੀਮਲ ਵਿਕਰੀ ਵਾਲੇ ਵਿਖਾਵਾਂਗੇ, ਤਿੰਨੇ ਹੀ ਅਲੱਗ-ਅਲੱਗ ਅਲੱਗ-ਅਲੱਗ ਇਸ ਕਰਕੇ ਕਿ ਇੱਕ ਨੀਲੀ ਰਾਵੀ ਦੀ ਆ ਗਈ ਪਹਿਲੇ ਨੰਬਰ ਤੇ, ਤੇ ਦੂਜੇ ਨੰਬਰ ਤੇ ਸੱਜਣੋ ਮੀਣੀ ਆ ਗਈ। ਮਾਲਕਾਂ ਦੇ ਦੱਸਣ ਮੁਤਾਬਕ ਤੇ ਤੁਹਾਡੀ ਸਮਝ ਦੇ ਹਿਸਾਬ ਨਾਲ ਬੜਾ ਚੰਗੇ ਦੁੱਧ ਵਾਲੀ ਮੈਂਹ, ਕਿਉਂਕਿ ਅਗਲੀ ਲੱਤ ਛੋਟੀ ਆ ਤੇ ਪਿੱਠ ਪੁੜੇ ਦੀ ਚੰਗੀ, ਇਹ ਵੀ ਗੱਭਣ ਆ ਤੇ ਨੀਲੀ ਦੀ ਵੀ ਗੱਭਣ ਆ।
ਨੰਬਰ ਆ ਆਪਣੇ ਬੱਕੇ ਰਹਿ ਗਈ ਤੂੰ ਕਰੇ ਨਾ ਗੱਲ।
ਇੱਕ ਆ ਗਈ ਸੱਜਣੋ ਸੂਆ ਸੂਈ ਆ ਪਹਿਲਾ ਦੱਸਣ ਮੁਤਾਬਕ, ਤੇ ਜਿਹੜਾ ਦੁੱਧ ਜਦੋਂ ਮੈਂ ਪੁੱਛ ਕੇ ਭਰਾ ਤੋਂ ਤੁਹਾਨੂੰ ਦੱਸਿਆ ਨਾ, ਮੂਹਰੇ ਇਹਦਾ ਬੱਚਾ ਖੜਾ, ਤੇ ਤੁਹਾਨੂੰ ਅੰਦਾਜ਼ਾ ਨਹੀਂ ਹੋਣਾ ਵੀ ਯਾਰ ਪਹਿਲੇ ਸੂਏ ਕੱਟੀ ਤੇ ਇੰਨੀ ਗਰਮੀ ਦੇ ਵਿੱਚ ਇੰਨੇ ਦੁੱਧ ਤੇ ਚੱਲਦੀ।
ਕੋਈ ਨਹੀਂ, ਫਿਰ ਕਹਿੰਦਾ ਦੱਸ।
ਇਹ ਸੂਈ ਮੈਂਹ ਦਾ ਦੁੱਧ ਆ ਸੱਜਣੋ, ਇਹ ਤੁਸੀਂ ਆਪਦਾ ਚੋ ਸਕਦੇ ਆ, ਕਿਉਂਕਿ ਜਦੋਂ ਗੱਭਣ ਦੀ ਤਾਂ ਚਲੋ ਆਪਾਂ ਕਹਿ ਦਿੰਦੇ ਆ ਵੀ ਯਾਰ ਅਗਲੇ ਨੇ ਗੱਭਣ ਦਾ ਦੁੱਧ ਦੱਸਤਾ, ਜਦੋਂ ਸੂਏ ਪਸ਼ੂ ਦਾ ਦੁੱਧ ਦੱਸਿਆ ਜਾਂਦਾ ਨਾ, ਉੱਥੇ ਹਿੰਮਤ ਤੁਸੀਂ ਕਰ ਲੈਣੀ ਆ। ਬੜਾ ਚੰਗਾ ਦੁੱਧ ਆ ਤੇ ਮਗਰ ਵੀ ਕੱਟੀ ਆ ਗਈ, ਬਹੁਤ ਚੰਗੇ ਦੁੱਧ ਤੇ ਚੱਲਦੀ ਝੋਟੀ। ਮੀਣੀ ਦਾ ਵੀ ਲੇਖਾ ਜੋਖਾ ਭਰਾ ਤੋਂ ਪੁੱਛ ਲੈਨੇ ਆ। ਸਟਾਰਟ ਕਰ ਲਈਏ ਆਪਾਂ ਨੀਲੀ ਰਾਵੀ ਤੋਂ। ਆਜੋ, ਜੁੜੇ ਰਹੋ ਐਂਡ ਤੱਕ। ਧੰਨਵਾਦ ਆ ਤੁਹਾਡਾ, ਜਿਹੜੀ ਪਸੰਦ ਆ ਗਈ ਕਰਕੇ ਤਸੱਲੀ ਕਰਿਓ ਖਰੀਦਦਾਰੀ। ਵੀਰ ਜੀ ਸਤਿ ਸ਼੍ਰੀ ਅਕਾਲ, ਹੋਰ ਸੁਣਾਓ, ਚੜ੍ਹਦੀ ਕਲਾ ਨਾ?
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਜੀ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਆਪਣਾ ਨਾਂ ਐਡਰੈਸ ਦੱਸ ਗਏ।
ਨਾਮ ਕੁਲਵੰਤ ਸਿੰਘ ਜੀ, ਪਿੰਡ ਮੋਰਾਂ ਵਾਲੀ, ਜ਼ਿਲ੍ਹਾ ਫਰੀਦਕੋਟ ਜੀ।
ਠੀਕ ਆ, ਤੇ ਨੰਬਰ ਮੇਰੇ ਭਰਾ ਦਾ
ਨੰਬਰ 7028 ਜੀ 1098 ਜੀ।
ਇੱਕ ਵਾਰੀ ਹੋਰ ਕਰੀ ਰਿਪੀਟ।
7028 1098 ਜੀ।
ਤੇ ਆਪਣਾ ਵਪਾਰ ਦਾ ਕੰਮ ਰੂਟੀਨ 'ਚ ਹੀ ਪਸ਼ੂ ਹੁੰਦੇ ਆ ਹਨਾ, ਵੀ ਤਿੰਨ ਚਾਰ ਮਹੀਆਂ ਹਰ ਵੇਲੇ ਵਿਕਰੀ ਵਾਲੀਆਂ ਹੁੰਦੀਆਂ ਹੀ।
ਹਾਂਜੀ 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 ਹਾਂਜੀ, ਵਿਕਰੀਆਂ ਹੁੰਦੀਆਂ ਹੀ ਹੁੰਦੀਆਂ ਜੀ,
ਜੇ ਵੀਡੀਓ ਨਾ ਵੀ ਆਵੇ ਤਾਂ ਤਾਂ ਵੀ ਆਪਾਂ ਪਸ਼ੂ ਹੁੰਦੇ ਆ, ਕੋਈ ਵੀ ਭੈਣ ਭਰਾ ਕਨੈਕਟ ਕਰ ਸਕਦਾ।
ਆਪਣੇ ਕੋਲ ਹੁੰਦੀਆਂ ਹੀ ਆ। ਹਾਂਜੀ ਹਾਂਜੀ ਹਾਂਜੀ।
ਤੇ ਜੇ ਗੱਲ ਕਰੀਏ ਕੁਲਵੰਤ ਵੀਰੇ, ਤੇ ਇਹਦਾ ਕੀ ਹਿਸਾਬ ਆ, ਝੋਟੀ ਸੂਆ ਕਿਹੜਾ ਇਹ?
ਇਹ ਸੂਆ ਤੀਜਾ ਸੂਊਗੀ ਜੀ।
ਤੀਸਰਾ ਸੂਆ ਸੂਗੀ ਇਹਦੇ ਮਾਲਕਾਂ ਨੇ ਦੱਸਿਆ।
ਹਾਂਜੀ।
ਤੇ ਦੂਜੇ ਸੂਏ ਕੀ ਕਹਿੰਦੇ ਦੁੱਧ ਚੋਇਆ ਸ਼ਾ?
ਦੂਜੇ ਸੂਏ 16 ਕਿਲੋ ਚੋਇਆ ਇਹਦਾ ਜੀ, 15 ਤੋਂ ਯਾਨੀ ਕਿ 15 ਤੋਂ 16 ਤੋਂ ਪਲੱਸ ਹੀ ਸੀ, 16 ਦੇ ਨੇੜੇ ਸੀ।
ਠੀਕ ਆ, 15 ਤੋਂ ਪਲੱਸ ਚੱਲੀ ਆ, ਹੁਣ ਸੂਆ ਤੀਜਾ।
ਹਾਂਜੀ ਹਾਂਜੀ।
ਦਿਨ ਕਿੰਨੇ ਕੁ ਲੈ ਜੂ?
ਦਿਨ ਲੈ ਜੂਗੀ 4-5 ਜੀ।
ਕੱਢ ਜੂਗੀ 4-5 ਦਿਨ ਖੁੱਲੇ ਹਨਾ।
ਹਾਂਜੀ, 4-5 ਦਿਨ ਕੱਢ ਜੂਗੀ। ਹਾਂਜੀ, ਖੁੱਲੇ ਕੱਢ ਜੂਗੀ।
ਤੇ ਬਾਕੀ ਥਣਾ ਥੁਣਾ ਲੋ ਟਿੱਪੀ ਓਕੇ ਜਮਾ।
ਹਾਂਜੀ ਹਾਂਜੀ, ਜਮਾ ਓਕੇ।
ਤੇ ਟੀਕਾ ਟੂਕਾ ਪੁੱਛਿਆ ਉਹਨਾਂ ਤੋਂ, ਨੀਲੀ ਦਾ ਹੀ ਲਵਾਇਆ ਵੀਰ ਹਰਾਂ ਨੇ?
ਨੀਲੀ ਦਾ, ਨੀਲੀ ਦਾ ਜੀ, ਨੀਲੀ ਦਾ ਜੀ।
ਨੀਲੀ ਦਾ ਹੀ।
ਸੱਜਣੋ, ਬਾਡੀ ਸਟਰਕਚਰ ਮੈਂਹ ਦਾ ਤੁਰਦੀ ਦਾ ਤੁਹਾਨੂੰ ਵੀ ਖੋਲ ਕੁਲਵੰਤ ਵੀਰੇ ਤੋਰ ਕਰਾ ਚੈੱਕ ਇਹਦੀ। ਚੱਲ ਪੁੱਤ ਵੇਖਿਓ ਸੱਜਣੋ, ਤੁਹਾਨੂੰ ਇਹਦੀ ਚਮੜੀ, ਇਹਦਾ ਜਿਹੜਾ ਸਰੀਰ ਆ ਉਹ ਦੱਸੂਗਾ ਵੀ ਵਾਕਈ ਜਿਹੜੀ ਮੈਂਹ ਆ ਭਰਾ ਕੋਲੇ ਦੁੱਧ ਵਾਲੀ ਆ। ਚੁੰਡੀ ਭਰਿਓ ਤੇ ਮਾਸ ਨਾ ਉਦੋਂ ਹੀ ਹੱਥ 'ਚ ਆਊਗਾ, ਇੰਨੀ ਬਰੀਕ ਚਮੜੀ ਦੀ ਮੈਂਹ ਵੇਖੋ ਸੱਜਣੋ। ਤੇ ਬਾਕੀ ਸਾਂਭਣ ਵਾਲੇ ਭੈਣ ਭਰਾ ਨੇ ਵੀ ਰੂਹ ਲਾਈ ਆ, ਰੂਹ ਇਸ ਕਰਕੇ ਲਾਈ ਆ ਕਿ ਬੜੀ ਚੰਗੀ ਸਾਂਭੀ ਆ। ਵੇਖੋ ਸਰੀਰਕ ਢਾਂਚਾ ਮੈਂਹ ਦਾ ਪੂਰਾ ਜੰਮੀ ਪਲੀ ਨਿੱਗਰ ਤੇ ਥਣ ਚਵਾਈ ਵਾਲਾ, ਇਹ ਤੁਸੀਂ ਵੇਖਣਾ ਕਿਉਂਕਿ ਤੁਹਾਨੂੰ ਵੀਡੀਓ 'ਚ ਕੈਮਰੇ ਤੇ ਕਰਤੀ ਆਪਾਂ।
ਲੈ ਲੈ
ਚਵਾਈ ਵਾਲਾ ਐਨ ਓਕੇ ਰਿਪੋਰਟ, ਕੋਈ ਵੀ ਹੱਥ ਧਰਾ ਨਹੀਂ ਮੈਂਹ ਦੇ ਵਿੱਚ। ਜੇ ਚੰਗੇ ਨੀਲੀ ਦੇ ਬੱਚੇ ਲੈਣੇ ਆ ਨਾ ਸੱਜਣੋ ਤੇ ਪੂਰਾ ਕੰਮ ਕਰੂਗੀ। ਵੇਖੋ ਲੇਵਾ ਭਾਂਡਾ ਕਿੰਨਾ ਸਾਫ਼ ਆ, ਸਿਰ ਮੂੰਹ ਦੀ ਕੁਆਲਿਟੀ, ਅੱਖਾਂ ਬਿੱਲੀਆਂ ਮੱਥੇ 'ਚ ਸੱਜਣੋ, ਚਾਰੇ ਪੈਰ ਧੋਤੇ ਵੇ। ਤੇ ਬਾਕੀ ਜਿਵੇਂ ਪਹਿਲਾਂ ਤੁਹਾਨੂੰ ਦੱਸਤਾ ਨਾ, ਸਾਂਭੀ ਬਹੁਤ ਚੰਗੀ ਸਾਂਭੀ ਵੀ ਆ। ਤੇ ਸਰੀਰ ਤੇ ਇਹਦੇ ਆਹ ਚੈੱਕ ਕਰੋ ਨਾੜਾਂ, ਸਰੀਰ ਇਹਦਾ ਸਾਰਾ ਨਾੜਾਂ ਨਾਲ ਨਾ ਭਰਿਆ ਪਿਆ। ਇਹ ਆਹ ਦੇਖਿਓ, ਵੇਖੋ ਕਿਵੇਂ ਜਗਦੀ ਹੈ ਨਾ ਕਰਮਾਂ ਵਾਲੀ। ਇਹਨਾਂ ਕੋ ਸਿਫਤਾਂ ਕਰੀ ਜਾਂਦੇ ਆ, ਸਿਫਤ ਯੋਗ ਚੀਜ਼ ਆ ਸੱਜਣੋ। ਜਦੋਂ ਕੋਲੇ ਆ ਕੇ ਵੇਖੀ ਤਾਂ ਤੁਹਾਡਾ ਵੀ ਮਨ ਕਰੂਗਾ ਇਹਦੀ ਸਿਫਤ ਕਰਨ ਨੂੰ, ਕਿਉਂਕਿ ਚੰਗੀ ਝੋਟੀ ਆ। ਤੇ ਕੁਲਵੰਤ ਵੀਰੇ ਰੇਟ ਇਹਦਾ ਇਹ ਨਾ ਹੋਵੇ ਅਗਲਾ ਕਹੇ ਯਾਰ ਇਹ ਸਿਫਤ ਕਰੀ ਗਏ ਆ ਤੇ ਹੁਣ ਇਹਨਾਂ ਨੇ ਰੇਟ ਜ਼ਿਆਦੇ ਕਰ ਦੇਣਾ। ਤੇ ਮੇਰਾ ਭਰਾ ਐਂ ਕਹਦੇ ਵੀ ਕਰਮਾਂ ਵਾਲੀ ਆਪਾਂ ਨੂੰ ਵੀ 2 ਰੁਪਈਏ ਦੇ ਜੇ ਤੇ ਅਗਲੇ ਨੂੰ ਵੀ ਐਂ ਲੱਗੇ ਵੀ ਯਾਰ ਅੱਜ ਬਾਈ ਤੋਂ ਹੀ ਮੈਂਹ ਲਈ ਆ।
ਮੇਰੇ ਹਾਂਜੀ ਮੁੱਲ 1.35 ਕਰਦੇ ਜੀ।
ਮੁੱਲ ਕਰਦੇ 1,35,000, ਪਿਆਰ ਮੁਹੱਬਤ
ਹਾਂਜੀ ਦੇ ਦਾਂਗੇ ਜੀ, ਕਰ ਲਾਂਗੇ, ਕੋਈ ਚੱਕਰ ਨਹੀਂ।
1.35 ਚੋਂ ਪਿਆਰ ਮੁਹੱਬਤ ਕਰ ਦਿਆਂਗੇ ਜਿਹੜਾ ਭੈਣ ਭਰਾ ਗਿਆ।
ਹਾਂਜੀ ਹਾਂਜੀ।
ਬਾਕੀ ਆਪਾਂ ਨਜਾਇਜ਼ ਤਾਂ ਨਹੀਂ ਰੇਟ ਕੀਤਾ, ਜਾਇਜ਼ ਆ, ਮੈਂਹ ਵੀ ਚੰਗੀ ਆ ਹਨਾ ਸੱਜਣੋ।
ਨਹੀਂ ਜੀ ਨਹੀਂ, ਜਾਇਜ਼ ਜੀ। ਹਾਂਜੀ ਹਾਂਜੀ।
1,35,000 ਚੋਂ ਪਿਆਰ ਮੁਹੱਬਤ ਆ, ਤੁਸੀਂ ਕਿੰਨਾ ਕਰਾ ਲਓ ਭਰਾ ਤੋਂ, ਤੁਸੀਂ 5 ਕਰਾ ਲਓ, ਤੁਸੀਂ 2 ਕਰਾ ਲਓ, ਤੁਸੀਂ 10 ਕਰਾ ਲਓ, ਉਹ ਤੁਹਾਡੇ ਤੇ ਡਿਪੈਂਡ ਰਹਿ ਜਾਊਗਾ ਕਿੰਨਾ ਵੀਰ ਹਰੀ ਕਰਦੇ ਆ। ਆ ਕੇ ਵੇਖਿਓ, ਪਸੰਦ ਆਊਗੀ, ਝੋਟੀ ਚੰਗੀ ਆ। ਤੇ ਮੀਣੀ ਕਿਹੜਾ ਸੂਆ ਕੱਢੀ ਪੁੱਤ ਬਾਹਰ ਇਹਨੂੰ ਵੀ
ਬਾਹਰ ਕੱਢ।
ਹੈ ਸ਼ਾ ਕੁਲਵੰਤ ਵੀਰੇ, ਮੀਣੀ ਝੋਟੀ ਸੂਆ ਮਾਲਕਾਂ ਨੇ ਕਿਹੜਾ ਦੱਸੀ ਆ?
ਹਾਂਜੀ। ਮਾਲਕਾਂ ਨੇ ਤਾਂ ਦੂਜਾ ਕਿਹਾ ਜੀ।
ਮਾਲਕਾਂ ਨੇ ਦੂਜਾ ਕਿਹਾ, ਅਗਲਾ ਭਾਵੇਂ ਤੀਜਾ ਵੀ ਲਾ ਲੇ।
ਹਾਂਜੀ, ਵਾਲਾ ਤੀਜਾ ਵੀ ਲਾ ਲਿਆ ਜੀ।
ਤੇ ਦਿਨ ਕਿੰਨੇ ਲੈਂਦੀ ਆ?
ਦਿਨ ਲੈ ਜੂਗੀ ਇਹ ਉੱਤੇ ਲੈ ਜੂ ਹਫਤੇ ਤੋਂ ਜੀ।
ਹਾਂ, ਹਫਤੇ ਤੋਂ 10 ਦਿਨ ਵੀ ਲੈ ਸਕਦੀ ਆ।
ਉਹਨਾਂ ਨੇ 16 ਕਿਲੋ ਦਾ ਜੀ ਪੂਰੀ ਜਣੀ ਗਾਰੰਟੀ ਸਹੁੰ ਪਾ ਕੇ ਦਿੱਤਾ ਸਾਨੂੰ ਵੀ 16 ਕਿਲੋ ਦਾ ਦੇਊਗੇ ਇਹ, ਚੋਇਆ ਹੋਇਆ 16 ਕਿਲੋ।
ਵੀ ਇਹਦੇ ਮਾਲਕਾਂ ਨੇ ਕਿਹਾ ਵੀ ਮਗਰਲੇ ਸੂਏ 16 ਕਿਲੋ ਦੁੱਧ ਚੋਇਆ, ਜੇ ਦੇਊਗੀ ਤਾਂ ਪੈਸੇ ਦੇ ਜਿਓ ਤੇ ਜੇ ਨਾ ਦੇਊਗੀ ਤਾਂ ਫਿਰ ਹਨਾ।
ਉਹ ਕਹਿੰਦੇ ਮੱਝ ਵੀ ਤੁਹਾਡੀ ਪੈਸੇ ਲੈ ਜਾਓ ਜੀ ਸਾਡੇ।
ਆਏ ਹਾਏ, ਕਹਿੰਦੇ ਮੱਝ ਵੀ ਤੁਹਾਡੀ ਤੇ ਪੈਸੇ ਲੈ ਜਾਓ, ਇੰਨੀ ਗਾਰੰਟੀ ਮੀਣੀ ਦੀ ਮਿਲੀ ਆ ਭਰਾ ਹਰਾਂ ਨੂੰ। ਮਧਰੀ ਗੋਡੀ ਦੀ ਆ, ਅਗਲੀ ਲੱਤ ਛੋਟੀ ਆ, ਜੰਮੀ ਪਲੀ ਚੰਗੀ ਆ। ਬਾਕੀ ਤੁਸੀਂ ਮੁੰਡਾ ਬਰਾਬਰ ਤੁਰਦਾ ਤੇ ਕੱਦ ਕਾਠ ਦਾ ਅੰਦਾਜ਼ਾ ਲਾ ਲਿਓ, ਲੇਵਾ ਚੰਗਾ ਭਰੂਗੀ ਕਿਉਂਕਿ ਢਿੱਲਾਂ ਦੱਸਦੀਆਂ। ਵੇਖੋ ਇਹ ਵੀ ਸੰਭੀ ਆ। ਤੇ ਕੁਲਵੰਤ ਇਹਦੇ ਸਿੰਗ ਹਿਲਦੇ ਭਲਾ?
ਹਾਂਜੀ ਹਿਲਦੇ ਆ, ਥੋੜੇ ਹਿਲਦੇ, ਉਹ ਹਿਲਦੇ ਹੈਗੇ ਜੀ।
ਲਓ ਵੀ ਸੱਜਣੋ, ਵੱਡੀ ਗੱਲ ਆ।
ਵੱਡੀ ਗੱਲ ਇਸ ਕਰਕੇ ਕਿ ਸਿੰਗ ਵੀ ਕਰਮਾਂ ਵਾਲੀ ਦੇ ਹਿਲਦੇ ਆ। ਤੇ ਬਾਕੀ ਇੱਕ ਰੰਗ ਆ ਗਈ ਸੱਜਣੋ ਕਾਲੀ, ਵੇਖੋ ਨਿੱਗਰ ਨੁੱਗਰ ਚੰਗੀ ਆ, ਜੰਮੀ ਜੁੰਮੀ ਪੂਰੀ ਸਾਂਭੀ ਆ। ਤੇ ਬਾਕੀ ਥਣਾ ਥੁਣਾ ਲੋ ਟਿੱਪੀ ਸ਼ਾਹ ਓਕੇ ਆ।
ਹਾਂਜੀ ਹਾਂਜੀ, ਓਕੇ ਜਮਾਂ ਜੀ।
ਲੈ ਵੇਖੋ ਸੱਜਣੋ, ਹੈ ਨਾ, ਤੇ ਪਿੱਠ ਪੁੜਾ ਵੇਖੋ ਕਿੰਨਾ ਚੌੜਾ, ਪੂਰੀ ਨਿੱਗਰ। ਇਹਦਾ ਰੇਟ ਸ਼ਾਹ ਜੀ?
ਇਹਦਾ 1.25। ਹਾਂਜੀ
1,25,000 ਰੁਪਈਆ ਡਿਮਾਂਡ ਆ, ਬਾਕੀ ਮੌਕੇ ਤੇ ਹੋ ਜਾਊਗਾ ਹਨਾ, ਵੀ ਕਿੱਥੇ ਜੇ ਸੈਟਿੰਗ ਬਹਿ ਗਈ ਉੱਥੇ ਦੇ ਦਿਆਂਗੇ।
ਹਾਂਜੀ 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 ਹਾਂਜੀ।
ਬਸ 10 ਦਿਨ ਪੱਠੇ ਹੀ ਪਾਉਣੇ ਪੈਣੇ ਆ ਕਿਸੇ ਭੈਣ ਭਰਾ ਨੂੰ, ਉਵੇਂ ਚੰਗੀ ਆ ਕਿ ਨਹੀਂ, ਹਨਾ?
ਬਹੁਤ ਚੰਗੀ ਹੈ ਜੀ, ਪੂਰੀ ਗਰੰਟੀ ਵਾਲੀ ਹੈ ਜੀ, ਪੂਰੀ ਗਰੰਟੀ ਵਾਲੀ ਹੈ ਜੀ।
ਹਾਂ, ਬੋਲ ਪਾ ਹੁਣ ਖੁੱਲ ਕੇ ਵੀ। ਹਾਂ, ਚੰਗੀ ਝੋਟੀ ਆ ਜਿੰਨਾਂ ਤੋਂ ਲਈ ਆ, ਭਾਰ ਪੂਰ ਵੱਲੋਂ ਬੇਫਿਕਰੀ ਆ ਨਾ।
ਹਾਂਜੀ ਹਾਂਜੀ, ਜਿਹਨਾਂ ਤੋਂ ਲਈ ਪੂਰੀ ਗਰੰਟੀ ਜੀ, ਬੇਫਿਕਰੀ ਬੇਫਿਕਰੀ, ਆਪਣੇ ਤੋਂ ਲਿਖ ਕੇ ਲੈ ਜਾਣਾ ਹੋਰ ਦੱਸੋ।
ਠੀਕ ਆ, ਦੁੱਧ ਦੀ ਵੀ ਬੜੀ ਗਰੰਟੀ ਆ।
ਹਾਂਜੀ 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 ਹਾਂਜੀ, ਸਾਂਭਣ ਵਾਲਾ ਸੇਵਾ ਤਾਂ ਫਿਰ ਕਰਨੀ ਪੈਂਦੀ ਹੈ ਜੀ।
ਚਲ ਬੰਦਾ ਸਾਂਭਣ ਵਾਲਾ ਹੋਵੇ ਹਨਾ, ਤੇ ਕਰਨੀ ਪੈਂਦੀ। ਤੇ ਇਹਦਾ ਕੀ ਹਿਸਾਬ ਸੂਈ ਸਵਾਈ ਦਾ?
ਇਹਨੂੰ 15 ਦਿਨ ਹੋ ਗਏ ਸੂਈ ਨੂੰ ਜੀ, 15 ਤੋਂ 16 ਦਿਨ ਜੀ, ਪਹਿਲਾ ਸੂਆ ਜੀ, 14 ਕਿਲੋ ਦੁੱਧ ਮਿਹਨਤੀ ਵਾਲਾ ਜੀ।
ਠੀਕ ਆ, 14 ਕਿਲੋ ਦੁੱਧ ਮਿਹਨਤੀ ਵਾਲਾ ਤੇ 15 ਦਿਨ ਸੂਈ ਨੂੰ ਹੋ ਗਏ, ਮਗਰ ਕੱਟੀ, ਆਪ ਵੀ ਕੱਟੀ, ਪਹਿਲਾ ਸੂਆ ਹੀ।
ਹਾਂਜੀ, ਮਗਰ ਕੱਟੀ ਹੈ ਜੀ। ਹਾਂਜੀ
ਕਿਆ ਬਾਤ, ਕੱਢੀ ਸ਼ੇਰਾ ਇਹਨੂੰ ਵੀ ਬਾਹਰ। ਕੱਦ ਕਾਠ ਵੇਲ ਝੋਟੀ ਦੀ ਦੇਖਣ ਯੋਗ ਆ ਸੱਜਣੋ। ਮਾੜਾ ਜਿਹਾ ਸਿੰਗ ਪਿੱਛੋਂ ਕਰਕੇ ਮੋੜ ਲਿਆ ਤੇ ਸਰੀਰ ਤੇ ਕੱਦ ਕਾਠ ਦਾ ਨਾ, ਤੇ ਜੱਟਾ ਥਣ ਪੂਰਾ ਕੱਢ ਜਾਂਦੀ ਨਾ, ਆਉਂਦੀ ਏ ਵਰਨ ਵਰਨ ਵੀ ਜਦੋਂ ਚੋਣ ਬਹਿ ਜਾਈਏ ਸਵਾਦ ਆ ਜਾਂਦਾ।
ਹਾਂਜੀ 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 ਹਾਂਜੀ
ਲਓ ਵੀ ਦੁੱਧ ਹੁਣ ਤੁਸੀਂ ਮਿਣ ਲੈਣਾ, 14 ਬਣਾ ਕੇ ਦੇਵਾਂਗੇ।
ਹਾਂਜੀ ਹਾਂਜੀ,
ਕਿਆ ਬਾਤ ਆ, ਵੇਖੋ ਕੱਟੀ ਤੇ ਮਗਰ ਵੀ ਕੱਟੀ ਬੜੀ ਸੋਹਣੀ ਆ ਸੱਜਣੋ। ਕਿਆ ਬਾਤ ਆ, ਕੱਦ ਬਾਈ ਦੇ ਕੱਦ ਤੋਂ ਅੰਦਾਜ਼ਾ ਲਾ ਲਿਓ, ਖੋਲ ਲੈਣ ਦਿਓ ਤੁਹਾਨੂੰ ਮੈਂ ਚਾਨਣੇ ਕਰਾ ਕੇ ਤਸੱਲੀਆਂ ਕਰਾਉਂਗਾ। ਇਹ ਆਹ ਦੇਖੋ, ਚੱਲ ਸ਼ੇਰਾ ਚੱਲ, ਫੇਰ ਛਾਕ ਲਈ ਕੀ ਛਕਣਾ ਤੂੰ, ਚਾਰੂ ਬਹੁਤ ਆ ਇਹ ਹਨਾ, ਤਾਂ ਹੀ ਦੁੱਧ ਕੱਢਦੀ ਆ ਗਰਮੀ ਚ ਨਹੀਂ ਤਾਂ ਸੱਜਣਾ ਉਹਦੇ ਕਹਿਣੋ।
ਬਹੁਤ ਜ਼ਿਆਦਾ ਜੀ। ਹਾਂਜੀ, ਪਾਣੀ ਦੀਆਂ ਚਾਰ ਚਾਰ ਬਾਲਟੀਆਂ ਪੀ ਜਾਂਦੀ ਪਾਣੀ ਦੀਆਂ।
ਹਾਂ, ਅੱਕਾਂ ਚੋਂ ਦੁੱਧ ਸੁੱਕਿਆ ਪਿਆ ਤੇ ਤੇਰੀ ਮੈਂਹ ਥੱਲੇ 14 ਦੁੱਧ ਤਿਆਰ ਆ।
ਹਾਂਜੀ
ਕਿਆ ਬਾਤ ਆ ਸੱਜਣੋ, ਜੇ ਕਿਤੇ ਇਹੀ ਸਿਆਲ ਚ ਸੂਈ ਹੋਵੇ ਤੇ ਤੁਸੀਂ ਆਈਡੀਆ ਆਪ ਲਾ ਲਿਓ ਵੀ ਦੁੱਧ ਕਿੱਧਰ। ਗਾੜੀ ਵੀ ਚੰਗੀ ਹੋਊਗੀ ਹਨਾ।
ਹਾਂਜੀ ਹਾਂਜੀ,
ਵੇਖੋ ਸੱਜਣੋ ਗਾਂਹ ਨੂੰ ਲੇਵਾ ਕਿੰਨਾ ਇਹਦਾ, ਧੁੰਨੀ ਤੋਂ ਸਟਾਰਟ ਹੋਇਆ ਚੰਗਾ ਲੇਵਾ। ਵੇਖੋ ਕਿਆ ਬਾਤ ਆ। ਇਹ ਆ ਆ ਆ ਕਰੋ, ਪੀ ਲੈਂਦੇ ਪੀ ਲੈਂਦੇ ਪੁੱਤ।
ਪੀ ਲੈਂਦੇ।
ਇਹ ਆ ਵੇਖੋ, ਹੈ ਨਾ ਕੋਈ ਗੱਲਬਾਤ, ਐਵੇਂ ਨਹੀਂ ਦੁੱਧ ਕੱਢਦੀ। ਤੇ ਬਾਕੀ ਨੋਟ ਕਰ ਲਿਓ, ਚਵਾਈ ਟਾਈਮ ਹੀ ਆ ਸੱਜਣੋ, ਇਹ ਨਹੀਂ ਗੱਲ ਹੈਗੀ ਵੀ ਆਪਾਂ ਕਹਿ ਦਈਏ ਦੁਪਹਿਰੇ ਦੀ ਗੱਲ ਆ, ਬਸ ਚੋਣ ਟਾਈਮ ਆ। ਮੰਨ ਲਓ ਕਿ ਅੱਧੇ ਘੰਟੇ ਦਾ ਇੱਧਰ ਉੱਧਰ ਆ। ਵੇਖੋ ਇਹਦੇ ਨਾੜਾਂ ਨੂੜਾਂ, ਤੁਹਾਨੂੰ ਜਿਵੇਂ ਦੱਸਿਆ ਨਾ ਵੀ ਆਉਂਦੇ ਸੂਏ ਨੂੰ ਬਹੁਤ ਵੱਡੀ ਝੋਟੀ ਬਣ ਜਾਣੀ ਆ, ਚੰਗੀ ਮੈਂਹ ਬਣ ਜੂ। ਤੇ ਇਹਦਾ ਰੇਟ ਕੀ ਕਰੂਗਾ ਮੇਰਾ ਭਰਾ?
ਇਹਦਾ ਰੇਟ 1.40 ਜੀ।
ਜਾਇਜ਼ ਕਰਦੇ, ਮੱਖੀ ਲੜੀ ਜਾਂਦੀ ਉਹਦੇ। ਹਾਂ, ਐ ਬਲੇਟ ਇਹਨੂੰ।
10 10 10
1.35 ਕਰ ਲਓ ਜੀ ਫਿਰ, 1.35 ਕਰ ਦਿਓ।
ਹੈਂ, 1,35,000।
ਮਾਨਤਾਨ ਕਰਦਾ ਕੋਈ ਨਹੀਂ। ਹਾਂਜੀ, ਮਾਨਤਾਨ ਕਰਦਾ ਕੋਈ ਨਹੀਂ, ਕਰਦਾ ਦਾਂਗੇ ਜੀ, ਕਰ ਦਾਂਗੇ।
ਮਾਨ ਤਨ ਖੁੱਲਾ ਕਰਦੀ ਹਨਾ। ਮਗਰ ਵੀ ਕੱਟੀ, ਆਪ ਵੀ ਕੱਟੀ, ਦੁੱਧ 14 ਮਿਣ ਕੇ ਦੇਣਾ, ਵੱਡੀ ਗੱਲ ਆ ਹਨਾ, ਪੱਕੀ ਗੱਲ ਆ।
ਹਾਂਜੀ, ਮਿਣ ਕੇ ਦੇਵਾਂਗੇ ਜੀ, ਪੱਕਾ ਮਿਣ ਕੇ ਦੇਵਾਂਗੇ।
ਚੰਗੀ ਝੋਟੀ ਆ ਸੱਜਣੋ। ਇੱਕ ਗੇੜਾ ਲਵਾ ਦੇ ਪੁੱਤ ਨੂੰ ਫੇਰ। ਵੇਖਿਓ ਸੱਜਣੋ, ਤੁਹਾਨੂੰ ਮੈਂ ਦੁਬਾਰਾ ਫੇਰ ਇਹਦੀ ਤੋਰ ਚੈੱਕ ਕਰਾਉਣਾ, ਕਿਉਂਕਿ ਦੁੱਧ ਦੇ ਹਿਸਾਬ ਨਾਲ ਨਾ ਭਰਾਵਾਂ ਨੇ ਜਿਹੜਾ ਰੇਟ ਕੀਤਾ ਤੇ ਤੁਹਾਡੇ ਲੈਣ ਵਾਲਾ, ਕਿਉਂਕਿ ਮੂੰਹ ਨਾਲ ਹਰੇਕ ਬੰਦਾ ਕਹਿ ਦਿੰਦਾ ਵੀ ਗੱਭਣ ਮਹਿਣ ਦੇ ਥੱਲੇ 16, ਇਹ ਸੂਈ ਵੀ ਆ। ਤੁਸੀਂ ਹਿੰਮਤ ਕਰਿਓ ਜਿਵੇਂ ਵੀ ਹੋਈ ਆਪਦਾ, ਜਦੋਂ ਚੋਈ ਤੁਹਾਡੀ ਰੂਹ ਖੁਸ਼ ਹੋਊਗੀ। ਤੇ ਬਾਕੀ ਕਿਉਂਕਿ ਸੂਏ ਪਸ਼ੂ ਦਾ ਵਪਾਰੀ ਭਰਾ ਵੀ ਓਨਾ ਹੀ ਦੁੱਧ ਦੱਸਦਾ ਹੁੰਦਾ ਜਿੰਨਾ ਚਵਾਉਣਾ, ਕਿਉਂਕਿ ਕੋਈ ਦੂਰੋਂ ਆ ਜੇ ਤੇ ਫਿਰ ਦੁੱਧ ਘੱਟ ਨਿਕਲ ਜੇ, ਸਵਾਦ ਵਾਲੀ ਗੱਲ ਨਹੀਂ। ਵੇਖੋ ਤੰਦਰੁਸਤੀਆਂ ਬਖਸ਼ੇ ਇਹਨੂੰ ਪ੍ਰਮਾਤਮਾ, ਝੋਟੀ ਸੱਜਣੋ ਚੰਗੀ ਆ। ਮੀਂਹ ਮੂੰਹ ਪੈ ਕੇ ਸ਼ਾਹ ਦੁੱਧ ਹੋਰ ਦੇਊ ਹਨਾ।
ਹਾਂਜੀ, ਵਾਧੂ ਦੁੱਧ ਵਾਧੂ।
ਕਿਆ ਗਰਮੀ ਬਾਹਲੀ ਜ਼ਿਆਦੇ ਆ, ਗਰਮੀ ਦਾ ਕੁਲਵੰਤ ਸਿਆਂ ਉਹਦੇ ਕਹਿਣੋਂ ਅੱਕਾਂ ਚੋਂ ਦੁੱਧ ਸੁਕਾਤਾ।
ਗਰਮੀ ਵਾਲੀ ਆਈ ਕਰੂਗੀ, ਵਾਸੀ ਨਹੀਂ ਹੋਣਾ। ਸਕਾਈ ਜਾਂਦੀ, ਬਾਹਲੀ ਗਰਮੀ ਹੈ, ਹੱਦੋਂ ਵੱਧ ਆ ਜੀ,
ਹਾਂ ਹੱਦੋਂ ਵਾਧਾ ਹੈ, ਤੇਰੇ ਛੱਤ ਦੂਜੀ ਆ, ਬੜਾ ਸੌਖੀ।
ਬਹੁਤ ਸੌਖਾ ਜੀ।
ਵੇਖੋ ਸੱਜਣੋ ਮੀਣੀ ਫੇਰ ਇੱਕ ਵਾਰੀ ਚੈੱਕ ਕਰ ਲਓ, ਤੁਹਾਨੂੰ ਮੈਂ ਵਿਰਲ ਇਹਦੇ ਥਣਾਂ ਦੀ ਵਿਖਾਵਾਂ ਤਾਂ ਬੜੇ ਟਿਕਾਣੇ ਤੇ ਖੜੀ ਆ। ਇਹ ਆ ਚੈੱਕ ਕਰੋ, ਵੇਖੋ ਹੈ ਨਾ ਕੋਈ ਗੱਲਬਾਤ, ਚੰਗਾ ਦੁੱਧ ਪਾਇਆ ਵਿਆ ਸਰੀਰ ਤੇ ਨਾਲਾਂ ਨੂੜਾਂ। ਬਾਕੀ ਤਿੰਨੇ ਹੀ ਜਾਨਵਰ ਭਰਾ ਹਰਾਂ ਕੋਲੇ ਅੱਜ ਤੁਹਾਡੇ ਲੈਣ ਵਾਲੇ ਆ ਤੇ ਰੇਟ ਵੀ ਆਪਦੇ ਜਣੀ ਉਹ ਕਰਾਏ। ਬਾਕੀ ਤੁਸੀਂ ਦੱਸਿਓ ਕਿਹਾ ਕਿ ਮੰਦਾ ਠੰਡਾ ਕੰਮ ਪੈ ਗਿਆ ਝੋਨੇ 'ਚ ਆ ਭਰਾ, ਤੇ ਉਵੇਂ 1.5-1.5 ਲੱਖ ਵਾਂਗੂ ਆਮ ਹੀ ਮਈਆਂ ਦੇ ਮੁੱਲ ਹੋ ਗਏ ਆ ਸੱਜਣੋ। ਤੁਸੀਂ ਰੋਜ਼ ਹੀ ਵੀਡੀਓ ਵੇਹਣੇ ਆ ਤੇ ਰੋਜ਼ ਹੀ ਪਸ਼ੂ ਲੈਣ ਦੇਣ ਕਰਦੇ ਆ। ਧੰਨਵਾਦ ਆ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਵੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ।